ਪੂਰਾ ਸਾਰੀਆਂ ਸਟਾਰਟਰ ਦੇ ਵਿੱਚੋਂ ਤੋੜ ਕੇ ਸੁੱਟ ਕੇ ਥੱਲੇ, ਔਰ ਬਾਹਰ ਜਿਹੜੀ ਮੋਟਰ ਨੂੰ ਤਾਰ ਜਾਂਦੀ ਸੀ ਉਹ ਵੀ ਲੈ ਗਏ ਵੱਢ ਕੇ। ਕੋਈ ਬੇਖੌਫ ਨੇ ਵੀਰੇ, ਮੌਜ ਨਾਲ ਇੱਥੇ ਬੈਠ ਕੇ ਦੋ ਤੋਂ ਤਿੰਨ ਘੰਟੇ ਦਾ ਕੰਮ ਆ, ਘੱਟੋ ਘੱਟ ਪੰਜ ਸੱਤ ਬੰਦਿਆਂ ਦਾ ਕੰਮ ਆ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ। ਵੀਰ ਜੀ ਨੇ ਦੱਸਿਆ ਜਿਹੜਾ ਚੋਰ ਫੜਿਆ ਗਿਆ ਅਸੀਂ ਤਾਂ ਲੱਤਾਂ ਬਾਹਾਂ ਵੱਢ ਦੇਣੀਆਂ ਨੇ। ਪ੍ਰਸ਼ਾਸਨ ਨੂੰ ਬੇਨਤੀ ਹੈ ਜਾਂ ਤਾਂ ਕੰਟਰੋਲ ਕਰ ਲਵੇ, ਜੇ ਫੜਿਆ ਗਿਆ ਜ਼ਿਮੀਂਦਾਰਾ ਬਹੁਤ ਔਖਾ ਹੁਣ, ਠੀਕ ਨਹੀਂ? ਫਿਰ ਬਾਅਦ ਚ ਸਾਨੂੰ ਕੋਈ ਲਾਂਭਾ ਨਾ ਦਿਓ ਵੀ ਕਿਸੇ ਦੀ ਲੱਤ ਵੱਢਤੀ ਜਾਂ ਬਾਂਹ ਵੱਢਤੀ, ਠੀਕ ਨਹੀਂ? ਹੁਣ ਅਸੀਂ ਜਾਣੀ ਸਾਡੀ ਬਰਦਾਸ਼ਤ ਦੀ ਹੱਦ ਆ ਜਿਹੜੀ ਟੁੱਟ ਚੁੱਕੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਅ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿੱਥੇ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਪਿੰਡ ਕਨੇਚ ਦੀਆਂ, ਅ, ਜਿੱਥੇ ਚੋਰਾਂ ਦੇ ਵੱਲੋਂ ਜਿਹੜੇ ਕਿ ਹੌਸਲੇ ਬੁਲੰਦ ਨੇ। ਸੋ ਅ, ਜਿਹੜਾ ਟਰਾਂਸਫਰ ਵਿੱਚ ਚੋਰੀ ਹੋਇਆ ਵਾ ਰਾਤ ਨੂੰ, ਸੋ ਜਿਹੜੀਆਂ ਤਾਰਾਂ ਤੁਸੀਂ ਦੇਖ ਸਕਦੇ ਹੋ।
ਆਹ ਇੱਥੋਂ ਵੀਰੇ ਕੱਢ ਲਈਆਂ ਤੇ ਤਾਰਾਂ ਤੂਰਾਂ ਸਾਰੀਆਂ ਸਟਾਰਟਰ ਦੇ ਵਿੱਚੋਂ ਤੋੜ ਕੇ ਸੁੱਟ ਕੇ ਥੱਲੇ, ਔਰ ਬਾਹਰ ਜਿਹੜੀ ਮੋਟਰ ਨੂੰ ਤਾਰ ਜਾਂਦੀ ਸੀ ਉਹ ਵੀ ਲੈ ਗਏ ਵੱਢ ਕੇ। ਕੋਈ ਬੇਖੌਫ ਨੇ ਵੀਰੇ, ਮੌਜ ਨਾਲ ਇੱਥੇ ਬੈਠ ਕੇ ਦੋ ਤੋਂ ਤਿੰਨ ਘੰਟੇ ਦਾ ਕੰਮ ਆ, ਘੱਟੋ ਘੱਟ ਪੰਜ ਸੱਤ ਬੰਦਿਆਂ ਦਾ ਕੰਮ ਆ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ। ਵੀਰ ਜੀ ਨੇ ਦੱਸਿਆ ਜਿਹੜਾ ਚੋਰ ਫੜਿਆ ਗਿਆ ਅਸੀਂ ਤਾਂ ਲੱਤਾਂ ਬਾਹਾਂ ਵੱਢ ਦੇਣੀਆਂ ਨੇ। ਪ੍ਰਸ਼ਾਸਨ ਨੂੰ ਬੇਨਤੀ ਹੈ ਜਾਂ ਤਾਂ ਕੰਟਰੋਲ ਕਰ ਲਵੇ, ਜੇ ਫੜਿਆ ਗਿਆ ਜ਼ਿਮੀਂਦਾਰਾ ਬਹੁਤ ਔਖਾ ਹੁਣ, ਠੀਕ ਨਹੀਂ? ਫਿਰ ਬਾਅਦ ਚ ਸਾਨੂੰ ਕੋਈ ਲਾਂਭਾ ਨਾ ਦਿਓ ਵੀ ਕਿਸੇ ਦੀ ਲੱਤ ਵੱਢਤੀ ਜਾਂ ਬਾਂਹ ਵੱਢਤੀ, ਠੀਕ ਨਹੀਂ? ਹੁਣ ਅਸੀਂ ਜਾਣੀ ਸਾਡੀ ਬਰਦਾਸ਼ਤ ਦੀ ਹੱਦ ਆ ਜਿਹੜੀ ਟੁੱਟ ਚੁੱਕੀ ਆ।
ਸੋ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਦਵਾਂ ਜਿਹੜੀਆਂ ਇਹ ਪਿੰਡ ਕਨੇਚ ਦੀਆਂ ਜੋ ਕਿ ਤਸਵੀਰਾਂ ਨੇ, ਅ, ਜਿੱਥੇ ਲੋਕ ਜਿਹੜੇ ਇਕੱਠੇ ਹੋਏ ਨੇ, ਜਿੱਥੇ ਟਰਾਂਸਫਰ ਦੀਆਂ ਤਸਵੀਰਾਂ ਦਿਖਾ ਦਵਾਂ ਜਿਹੜੀਆਂ ਤੁਸੀਂ ਟਰਾਂਸਫਰ ਅ, ਜੋ ਕਿ ਲਾਹ ਕੇ ਲੈ ਗਏ ਨੇ। ਸੋ ਇਹਨਾਂ ਵੱਲੋਂ ਜਿਹੜਾ ਕਿ ਕਾਫੀ ਜਿਹੜਾ ਅ, ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਹੈ, ਜਿਸ ਦੇ ਨਾਲ ਨਾਲ
ਲੈ ਗਏ, ਅਸੀਂ ਰਿਪੋਰਟ ਲਿਖ ਕੇ ਕਹਿੰਦੇ ਆਜੋ ਤੁਹਾਨੂੰ ਦੇ ਦਾਂਗੇ, ਆਪਣੇ ਮੋਹਰ ਲਾ ਕੇ ਦੇ ਦਿੱਤੀ। ਚਲੋ ਜੀ, ਟ੍ਰਾਂਸਫਾਰਮਰ ਮਿਲ ਗਿਆ ਬਸ।
ਬਾਕੀ ਪਿੰਡ ਵਾਲਿਆਂ ਦਾ ਕੀ ਕਹਿਣਾ, ਆਓ ਕਰ ਲੈਂਦੇ ਹਾਂ ਗੱਲਬਾਤ।
ਹਾਂਜੀ ਵੀਰ ਜੀ, ਆਹ ਜਿਹੜਾ ਤੁਸੀਂ ਦੇਖਿਆ ਹੀ ਆ ਮੌਕਾ, ਸਾਡਾ ਟਰਾਂਸਫਾਰਮ ਜਿਹੜਾ ਮਹੀਨੇ ਦੇ ਵਿੱਚ ਇਹ ਦੂਜੀ ਵਾਰੀ ਚੋਰੀ ਹੋ ਗਿਆ, ਠੀਕ ਆ। ਪਿਛਲੇ ਮਹੀਨੇ ਅਸੀਂ ਰਖਾਇਆ ਸੀਗਾ, ਪ੍ਰਸ਼ਾਸਨ ਕੋ ਵੀ ਗਏ, ਪ੍ਰਸ਼ਾਸਨ ਨੇ ਕੋਈ ਐਡਾ ਬਾਹਲਾ ਜਾਣੀ ਸਾਥ ਤਾਂ ਸਾਡਾ ਦਿੱਤਾ, ਚਲੋ ਰੱਖਤਾ, ਪ੍ਰਸ਼ਾਸਨ ਵੀ ਕਿੰਨੀ ਕੁ ਵਾਰੀ ਸਾਡਾ ਸਾਥ ਦੇਊਗਾ। ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ ਵੀ ਆਹ ਜਿਹੜੇ ਟਰਾਂਸਫਾਰਮ ਨੇ ਖੰਭੇ ਲਾਈਨਾਂ ਲੂਨਾਂ ਆਪਣੇ ਲੈ ਜਾਓ, ਸਾਨੂੰ ਨਹਿਰੀ ਪਾਣੀ ਦੇ ਦਿਓ, ਨਹਿਰ ਸਰਹੰਦ ਫੀਡਰ ਸਾਡੇ ਕੋਲ 'ਚ ਹੀ ਚੱਲਦਾ, ਠੀਕ ਆ। ਕਿਹੜਾ ਜ਼ਿਮੀਂਦਾਰ ਇੱਥੇ ਰਾਤ ਨੂੰ ਆਪਣਾ ਟਰਾਂਸਫਾਰਮਾਂ ਦੀ ਰਾਖੀ ਬੈਠੂਗਾ? ਪਰ ਹੁਣ ਅਸੀਂ ਮੈਂ ਚੋਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਹੁਣ ਬਰਦਾਸ਼ਤ ਦੀ ਸਾਡੀ ਹੱਦ ਟੁੱਟ ਚੁੱਕੀ ਆ, ਜੇ ਕਦੇ ਫੜੇ ਗਏ ਤਾਂ ਫਿਰ ਅਸੀਂ ਛੱਡਣਾ ਨਹੀਂ ਹੈਗਾ, ਪ੍ਰਸ਼ਾਸਨ ਨੂੰ ਅਸੀਂ ਫੜਾਉਣਾ ਨਹੀਂ, ਪ੍ਰਸ਼ਾਸਨ ਨੂੰ ਅਸੀਂ ਫੜਾਉਣੇ ਨਹੀਂ ਹੈਗੇ, ਕਿਉਂ ਪ੍ਰਸ਼ਾਸਨ 'ਤੇ ਸਾਡੀ ਬਿਲਕੁਲ ਵੀ ਉਮੀਦ ਹੈ ਨਹੀਂ ਵੀ ਪ੍ਰਸ਼ਾਸਨ ਵਾਲੇ ਅਸੀਂ ਇੱਥੋਂ ਫੜਾਇਆ ਉਹਨਾਂ ਨੇ ਅੱਗੇ ਲਿਜਾ ਕੇ ਛੱਡ ਦੇਣਾ। ਮੈਂ ਤਾਂ ਸਰਕਾਰ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਸਰਕਾਰ ਪ੍ਰਸ਼ਾਸਨ ਨੂੰ ਕਹੇ ਵੀ ਇੰਨੀਆਂ ਟਰਾਂਸਫਾਰਮਾਂ ਦੀਆਂ ਚੋਰੀਆਂ ਹੁੰਦੀਆਂ ਨੇ, ਸਾਹਨੇਵਾਲ ਹਲਕੇ ਦੇ ਵਿੱਚੋਂ ਤੀਹ ਤੋਂ ਪੈਂਤੀ ਟਰਾਂਸਫਾਰਮ ਚੋਰੀ ਹੋ ਗਏ, ਬੇਖੌਫ ਚੋਰ ਘੁੰਮ ਰਹੇ ਆ, ਕੋਈ ਚੋਰਾਂ ਨੂੰ ਕਿਸੇ ਪ੍ਰਸ਼ਾਸਨ ਦਾ ਕਿਸੇ ਸਰਕਾਰ ਦਾ ਬਿਲਕੁਲ ਹੀ ਖੌਫ ਨਹੀਂ ਹੈਗਾ। ਜ਼ਿਮੀਂਦਾਰਾਂ ਦਾ ਤੁਹਾਨੂੰ ਪਤਾ ਅੱਗੇ ਘਾਟੇ ਦਾ ਸੌਦਾ, ਟਰਾਂਸਫਾਰਮਰ ਰਖਾਉਂਦੇ ਆ ਅਸੀਂ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਰੁਪਈਆ ਮੱਲੋ ਮੱਲੀ ਖਰਚਾ ਹੋ ਜਾਂਦਾ, ਬਿਲਡਿੰਗਾਂ ਕਰਾ ਲਓ, ਉਹ ਕਰਾ ਲਓ, ਚੋਰ ਪੰਜ ਮਿੰਟ ਦੇ ਵਿੱਚ ਸਾਡਾ ਕਰਿਆ ਕਰਾਇਆ ਪਾਣੀ ਕਰ ਦਿੰਦੇ ਆ।
ਕਿਹੜੀ ਜਗ੍ਹਾ ਜੀ, ਕਿਹੜਾ ਰੋਡ ਹੈ ਇਹ?
ਇਹ ਵੀਰੇ ਭੋਰਾ ਸਾਹਿਬ ਵਾਲਾ ਰੋਡ ਆ, ਪਿੰਡ ਕਨੇਚ ਆ ਇਹ, ਅੱਗੇ ਗੁਰਦੁਆਰਾ ਭੋਰਾ ਸਾਹਿਬ ਪੈਂਦਾ, ਠੀਕ ਆ, ਰੌਂਪਰ ਨੂੰ ਰੋਡ ਜਾਂਦਾ।
ਰਾਮਪੁਰ ਨੂੰ ਜਾਂਦਾ ਉਹ।
ਇਹ ਅੱਜ ਤੋਂ ਇੱਕ ਮਹੀਨਾ ਪਹਿਲਾਂ ਇੱਕ ਇਹ ਟਰਾਂਸਫਾਰਮ ਚੋਰੀ ਹੋਇਆ ਸੀ, ਇੱਕ ਭੋਰਾ ਸਾਹਿਬ ਗੁਰਦੁਆਰਾ ਲੰਘ ਕੇ ਅੱਗੇ ਚੋਰੀ ਹੋਇਆ ਸੀਗਾ। ਠੀਕ ਪੂਰੇ ਮਹੀਨੇ ਬਾਅਦ ਇਹ ਟਰਾਂਸਫਾਰਮ ਵੀ ਚੋਰੀ ਹੋ ਗਿਆ ਤੇ ਉਹ ਭੋਰਾ ਸਾਹਿਬ ਤੋਂ ਜਿਹੜਾ ਅੱਗੇ ਟਰਾਂਸਫਾਰਮ ਆ ਉਹ ਦੋਰਾਹੇ ਦੇ ਵਿੱਚ ਪੈਂਦਾ ਵਾ, ਠੀਕ ਆ ਜੀ, ਉਹ ਵੀ ਚੋਰੀ ਹੋ ਗਿਆ। ਤਾਂ ਜਿੰਦੇ ਤੋੜ ਲਏ ਮੋਟਰਾਂ ਦੇ, ਉਹ ਤੁਸੀਂ ਦੇਖ ਲਓ, ਅੰਦਰੋਂ ਤਾਰਾਂ ਤੂਰਾਂ ਲੈ ਗਏ, ਸਟਾਰਟਰ ਸਟੂਟਰ ਚੱਕ ਕੇ ਲੈ ਗਏ। ਬੇਖੌਫ ਚੋਰ ਘੁੰਮ ਰਹੇ ਆ, ਕਿਸੇ ਬਿਲਕੁਲ ਕਿਸੇ ਪ੍ਰਸ਼ਾਸਨ ਦਾ, ਕਿਸੇ ਸਰਕਾਰ ਦਾ ਕੋਈ ਖੌਫ ਨਹੀਂ ਚੋਰਾਂ ਨੂੰ।
ਪੁਲਿਸ ਕੰਪਲੇਂਟ ਵਗੈਰਾ ਕੀਤੀ ਜੀ?
ਪੁਲਿਸ ਨੂੰ ਵੀਰੇ ਅਸੀਂ ਕੰਪਲੇਂਟ ਕਰੀ ਸੀਗੀ ਅੱਗੇ, ਪੁਲਿਸ ਵਾਲਿਆਂ ਨੇ ਸਾਨੂੰ ਨੰਬਰ ਲਾ ਕੇ ਦੇਤਾ, ਉਹ ਅਸੀਂ ਮਹਿਕਮੇ 'ਚ ਦੇਤਾ, ਸਾਨੂੰ ਟਰਾਂਸਫਾਰਮ ਮਿਲ ਗਿਆ ਦੁਬਾਰਾ। ਹੁਣ ਦੁਬਾਰਾ ਫੇਰ ਚੋਰੀ ਹੋਇਆ, ਹੁਣ ਫੇਰ ਆ ਛੁੱਟੀ ਸੀਗੀ ਉੱਥੇ ਆਪਣੇ ਬਿਜਲੀ ਦਫ਼ਤਰ, ਪਹਿਲਾਂ ਸਾਨੂੰ ਉਹ ਰਿਪੋਰਟ ਕਰਕੇ ਦੇਣਗੇ, ਫੇਰ ਅਸੀਂ ਪ੍ਰਸ਼ਾਸਨ ਕੋਲ ਲੈ ਜਾਂਗੇ। ਉਹ ਤਾਂ ਉਹੀ ਆ ਬਸ, ਸਾਡੇ ਤਾਂ ਘੁੰਮੀ ਜਾਓ ਚੱਕਰ ਇੱਧਰ, ਫਸਲਾਂ ਸਾਡੀਆਂ ਸੁੱਕ ਰਹੀਆਂ ਨੇ, ਲਾਸਟ ਪਾਣੀ ਆ ਕਣਕ ਨੂੰ ਲਾਉਣੇ ਵਾਲਾ। ਮੈਂ ਤਾਂ ਤਾਂ ਹੀ ਇਸ ਕਰਕੇ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦਾ ਵੀ ਜਿਹੜੇ ਆ ਟਰਾਂਸਫਾਰਮ ਵਗੈਰਾ ਹੈਗੇ, ਜਦੋਂ ਆਪਾਂ ਚੋਰਾਂ ਨੂੰ ਰੋਕ ਨਹੀਂ ਸਕਦੇ, ਲਾਹ ਕੇ ਆਪਣੇ ਉੱਥੇ ਬਿਜਲੀ ਦਫ਼ਤਰ ਲਿਜਾ ਕੇ ਰੱਖ ਲਓ। ਸਾਨੂੰ ਤਾਂ ਨਹਿਰ ਸਾਡੇ ਕੋਲ ਆ, ਸਰਹੰਦ ਫੀਡਰ ਦੇ ਵਿੱਚੋਂ ਸਾਨੂੰ ਇੱਥੇ ਇੱਕ ਸੂਆ ਦੇ ਦੇਣ, ਅਸੀਂ ਨਹਿਰੀ ਪਾਣੀ ਨਾਲ, ਠੀਕ ਆ, ਨਾ ਚੋਰ ਲੱਗੇ ਨਾ ਕੁੱਤੀ ਭੌਂਕੇ, ਠੀਕ ਆ, ਸਾਨੂੰ ਤਾਂ ਉਹਦੇ ਨਾਲ ਫਿਰ ਸਾਨੂੰ ਅਸੀਂ ਸਰਕਾਰ ਦੇ ਚਰਨਾਂ 'ਚ ਇਹ ਬੇਨਤੀ ਉਹ ਕਰਦੇ ਹਾਂ ਵੀ ਸਾਨੂੰ ਨਹਿਰੀ ਪਾਣੀ ਦੇ ਦਿਓ, ਕਿੱਥੇ ਅਸੀਂ ਰਾਤਾਂ ਨੂੰ ਇੱਥੇ ਟਰਾਂਸਫਾਰਮਰ ਦੀ ਰਾਖੀ ਬੈਠਾਂਗੇ।
ਕੀ ਲੱਗਦਾ ਜੀ, ਮਤਲਬ ਕਿੰਨਾ ਦਾ ਕੰਮ ਹੋ ਸਕਦਾ ਹੈ, ਕਿਸ ਤਰ੍ਹਾਂ?
ਕੰਮ ਤਾਂ ਵੀਰੇ ਚੋਰ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਆ, ਟਰਾਂਸਫਾਰਮ ਵਗੈਰਾ ਬੰਨ੍ਹਦੇ ਆ, ਉਹਨਾਂ ਦਾ ਹੀ ਕੰਮ ਆ, ਵਿੱਚੋਂ ਕੋਰਾਂ ਪੂਰੀਆਂ ਕੱਢ ਕੇ ਲੈ ਜਾਂਦੇ, ਤੇਲ ਲੈ ਜਾਂਦੇ ਨੇ। ਤੁਹਾਨੂੰ ਕੀ ਆ ਦੇਖੋ, ਪਰ ਜਿਹੜੇ ਪ੍ਰਾਈਵੇਟ ਟਰਾਂਸਫਾਰਮ ਬੰਨ੍ਹਦੇ ਆ ਇੱਥੇ ਨੇੜੇ ਤੇੜੇ ਦੀ ਆ, ਸਰਕਾਰ ਚ ਪੁਲਿਸ ਚਾਹੇ ਪ੍ਰਸ਼ਾਸਨ ਚਾਹੇ ਕੁਝ ਵੀ ਕਰ ਸਕਦਾ, ਠੀਕ ਹੈ ਜੀ, ਜੇਕਰ ਜ਼ੋਰ ਲਾਉਣ ਉਹ।
ਉਹ ਕਿਰਾਏ ਜਿਹੜੇ ਪ੍ਰਾਈਵੇਟ ਟਰਾਂਸਫਾਰਮਰ ਤੇ ਰੱਖੇ ਨੇ, ਉਹ ਬੰਦੇ ਨੇ ਇਹ।
ਪਰ ਪ੍ਰਸ਼ਾਸਨ ਵੀ ਕੀ, ਪੁਲਿਸ ਕੀ ਕਰ ਸਕਦੀ ਆ? ਪੁਲਿਸ ਦਾ ਮੰਤਰੀ, ਇੱਕ ਇੱਕ ਮੰਤਰੀ ਨਾਲ ਸੌ ਸੌ ਬੰਦਾ ਪ੍ਰਸ਼ਾਸਨ ਵਾਲਾ ਲੱਗਿਆ ਹੋਇਆ, ਮੰਤਰੀਆਂ ਵਾਲੇ ਪਾਸੇ ਵੀ ਪ੍ਰਸ਼ਾਸਨ ਨੂੰ ਵਿਹਲ ਨਹੀਂ ਮਿਲਦਾ ਹੈਗਾ, ਉਹ ਕਿੱਥੇ ਇੱਥੇ ਕੋਈ ਗਸ਼ਤ ਕਰਨ ਨਹੀਂ ਆਉਂਦਾ, ਠੀਕ ਨਹੀਂ। ਇਸੇ ਕਰਕੇ ਚੋਰ ਚੋਰ ਬੇਖੌਫ ਹੋ ਗਏ ਵੀ ਜਦ ਕੋਈ ਆਉਣਾ ਹੀ ਨਹੀਂ ਹੈਗਾ, ਆਪਣੀ ਮਰਜ਼ੀ ਨਾਲ ਜਿਵੇਂ ਕਰੋ। ਆ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ ਟਰਾਂਸਫਾਰਮ, ਚਾਹੇ ਦਿਖਾ ਵੀ ਦਿਓ, ਸਾਰੇ ਨਟ ਵੀਰੇ ਖੋਲੇ ਹੋਏ ਨੇ, ਇੱਕ ਵੀ ਨਟ ਵੱਢਿਆ ਨਹੀਂ ਹੋਇਆ, ਇੱਕ ਵੀ ਨਟ ਵੱਢ ਕੇ ਨਹੀਂ ਲੈ ਗਏ। ਸਾਰੇ ਨਟ ਘੱਟੋ ਘੱਟ ਡੇਢ ਤੋਂ ਦੋ ਘੰਟੇ ਇੱਥੇ ਰੁਕ ਕੇ ਉਹਨਾਂ ਨੇ ਇਹ ਕੰਮ ਕਰਿਆ ਹੋਇਆ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਨਹੀਂ ਹੈ ਕੋਈ ਇਸ ਤਰ੍ਹਾਂ ਦੀ?
ਨਾਲੇ ਕੋ ਕੋਟਈ ਵੀਰੇ ਦੇਖੀਆਂ ਨੇ, ਕਿਸੇ ਦੇ ਵਿੱਚ ਆਉਂਦੇ ਹੀ ਨਹੀਂ ਕੋਟਈ ਦੇ ਵਿੱਚ। ਗੁਰਦੁਆਰਾ ਸਾਹਿਬ ਦੇ ਕੈਮਰੇ ਦੇਖੇ ਅਸੀਂ, ਪਿੰਡ ਵੀ ਕੈਮਰੇ ਦੇਖੇ ਆ, ਪਹਿਲਾਂ ਵੀ ਦੇਖੇ ਆ, ਕਿਤੇ ਕੁਛ ਨਹੀਂ ਪਤਾ ਲੱਗ ਰਿਹਾ ਵੀ ਕਿੱਧਰੋਂ ਆ ਗਏ, ਕਿੱਧਰ ਨੂੰ ਲੈ ਗਏ ਸਮਾਨ ਭਰ ਕੇ। ਇੱਕ ਜਾਣੀ ਉਰੇ ਅਸੀਂ ਦੇਖੀਆਂ ਸੀਗੀਆਂ ਪੈੜਾਂ ਲੱਗਦੀਆਂ ਸੀ ਚੌੜੀਆਂ, ਜਿਵੇਂ ਬਲੈਰੋ ਗੱਡੀ ਹੁੰਦੀ ਆ। ਜਿਹੜਾ ਰੌਂਪਰ ਵਾਲਾ ਚੋਰੀ ਹੋਇਆ, ਉੱਥੇ ਛੋਟੇ ਹਾਥੀ ਦੀਆਂ ਪੈੜਾਂ ਨੇ, ਹੋਏ ਸੇਮ ਡੇ ਨੇ, ਪਹਿਲਾਂ ਵੀ ਸੇਮ ਡੇ ਹੋਏ ਸੀ, ਠੀਕ ਆ। ਇਹ ਤੋਂ ਪਹਿਲਾਂ ਇੱਕ ਸਾਹਨੇ ਵਾਲੇ ਰਾਹ ਤੇ ਜਿਹੜਾ ਆਪਣੇ ਜਿੱਥੇ ਆਪਾਂ ਮੇਨ ਰਾਹ ਜਿਹੜਾ ਚੱਲਦਾ ਰੇਲਵੇ ਲਾਈਨ ਦੇ ਨਾਲ, ਉਹ ਚੋਰੀ ਹੋਇਆ, ਠੀਕ ਆ। ਉੱਥੇ ਕੱਲ੍ਹ ਬਿਲਡਿੰਗਾਂ ਬੁਲਡਿੰਗਾਂ ਕਰਾਈਆਂ ਨੇ, ਉਹ ਸਾਡੇ ਵਾਲੇ ਤੋਂ ਇੱਕ ਹਫ਼ਤਾ ਬਾਅਦ ਚੋਰੀ ਹੋਇਆ ਸੀਗਾ। ਮੈਂ ਤਾਂ ਪ੍ਰਸ਼ਾਸਨ ਨੂੰ ਕਹਿਣਾ ਸਾਡੇ ਵਾਲੇ ਦਾ ਦੁਬਾਰਾ ਹੋ ਗਿਆ, ਉਹਨੂੰ ਬਚਾ ਲਓ ਕਿਤੇ ਉਹ ਨਾ ਫਿਰ, ਜਦੋਂ ਹੁਣ ਚੋਰ ਚੋਰ ਬੇਖੌਫ ਨੇ, ਉਹਨਾਂ ਨੇ ਛੱਡਣਾ ਨਹੀਂ। ਟਾਰਗੇਟ ਕਰਦੇ ਆ ਵੀਰੇ ਰੋਡ ਵਾਲੇ ਨੂੰ, ਜਿੱਥੇ ਕੋਲ 'ਚ ਹੀ ਰੋਡ ਚੱਲਦਾ।
ਪਿਛਲੇ ਦਿਨੀ ਵੀ ਮਤਲਬ ਤੁਸੀਂ ਇੱਕ ਪਾਇਆ ਸੀ ਮੈਸੇਜ, ਜਿਹੜੀ ਚੋ- ਚੋਰੀ ਹੋਈ ਸੀਗੀ, ਅ, ਚੋਰ ਵੀ ਫੜੇ ਗਏ ਸੀ।
ਉਹ ਵੀਰੇ ਬਾਜੀ ਕਰਨੀਆਂ ਫੜੀਆਂ ਸੀ, ਇੱਥੋਂ ਤਾਰਾਂ ਤੂਰਾਂ ਵੱਢਦੀਆਂ, ਠੀਕ ਆ ਜੀ, ਉਹ ਮਿੰਨਤਾਂ ਕਰਨ ਲੱਗ ਗਈਆਂ, ਲੇਡੀਜ਼ ਸੀਗੀਆਂ, ਜਨਾਨੀਆਂ, ਮੈਂ ਮੈਸੇਜ ਤਾਂ ਹੀ ਪਾਇਆ ਸੀ ਆਜੋ, ਸਾਰਾ ਪਿੰਡ ਇਕੱਠਾ ਹੋਇਆ। ਉਹ ਮਿੰਨਤਾਂ ਕਰਨ ਲੱਗ ਗਈਆਂ, ਕਹਿੰਦੀਆਂ ਅੱਗੇ ਤੋਂ ਅਸੀਂ ਇਹੋ ਜਿਹਾ ਕੰਮ ਨਹੀਂ ਕਰਦੀਆਂ, ਠੀਕ ਨਹੀਂ। ਸੋਹਣੀ ਜਾਣੀ ਉਹਨਾਂ ਦੀ ਜਿੰਨੀ ਕੁ ਪਿੰਡ ਵਾਲਿਆਂ ਨੇ ਸਰਵਿਸ ਕਰਨੀ ਸੀ ਕਰੀ, ਪ੍ਰਸ਼ਾਸਨ ਨੂੰ ਫੜਾ ਕੇ ਹੁਣ ਲੇਡੀਜ਼ ਆ ਗਈਆਂ ਪਿੰਡੋਂ ਇਕੱਠੀਆਂ ਹੋ ਕੇ, ਉਹ ਕਹਿੰਦੀਆਂ ਵੀ ਜਨਾਨੀਆਂ ਨੇ ਜੇ ਮਿੰਨਤਾਂ ਕਰਦੀਆਂ ਨੇ ਛੱਡ ਦਿਓ। ਇੱਕ ਵਾਰੀ ਅਸੀਂ ਉਹਨਾਂ ਨੂੰ ਮੌਕਾ ਦੇਤਾ ਵੀ ਜੇਕਰ ਅਗਲੀ ਵਾਰੀ ਤੁਸੀਂ ਸਾਡੇ ਪਿੰਡ ਦੇਖੀਆਂ ਗਈਆਂ ਤਾਂ ਫਿਰ ਆਪਣਾ ਸੰਭਲ ਕੇ ਆਇਓ ਸਾਡੇ ਪਿੰਡ। ਮੈਂ ਚੋਰਾਂ ਨੂੰ ਇਹੀ ਕਹਿਣਾ ਚਾਹੁੰਦਾ ਵੀਰੇ, ਬੰਦੇ ਸਾਡੇ ਜ਼ਿਮੀਂਦਾਰ ਬਹੁਤ ਔਖੇ ਨੇ, ਪਹਿਲਾਂ ਹੀ ਖੇਤੀਬਾੜੀ ਲਾਹੇਵੰਦ ਧੰਦਾ ਨਹੀਂ ਹੈਗਾ, ਨੁਕਸਾਨ ਜ਼ਿਮੀਂਦਾਰਾਂ ਝੱਲ ਰਿਹਾ। ਜੇਕਰ ਤੂੰ ਜਿਹੜਾ ਇਹ ਕੰਮ ਹੈ ਇਹ ਵੀ ਜ਼ਿਮੀਂਦਾਰਾਂ ਦੇ ਸਿਰ 'ਤੇ ਪੈਣਾ ਘੁੰਮ ਫਿਰ ਕੇ।
ਪ੍ਰਸ਼ਾਸਨ ਕੋਈ ਆਇਆ ਨਹੀਂ ਅਜੇ ਤੱਕ ਅਜੇ ਤੱਕ ਕੋਈ?
ਪ੍ਰਸ਼ਾਸਨ ਵਾਲਾ ਵੀਰੇ ਹਾਲੇ ਤੱਕ ਕੋਈ ਨਹੀਂ ਆਇਆ, ਠੀਕ ਆ। ਪਹਿਲਾਂ ਅਸੀਂ ਜਦੋਂ ਰਿਪੋਰਟ ਕਰੀ ਸੀਗੀ, ਹੁਣ ਅਸੀਂ ਪਹਿਲਾਂ ਬਿਜਲੀ ਮਹਿਕਮੇ ਨੂੰ ਦੱਸਤਾ, ਉਹ ਸਾਨੂੰ ਰਿਪੋਰਟ ਦੇਣਗੇ ਲਿਖ ਕੇ, ਫਿਰ ਅਸੀਂ ਥਾਣੇ ਜਾ ਕੇ ਰਿਪੋਰਟ ਕਰ ਸਕਦੇ ਹਾਂ। ਉਹਨਾਂ ਚਿਰ ਤਾਂ ਅਸੀਂ ਥਾਣੇ ਜਾ ਕੇ ਦੱਸੇ ਨਹੀਂ ਸਕਦੇ। ਉਹ ਕਹਿੰਦੇ ਪਹਿਲਾਂ ਮਹਿਕਮੇ ਤੋਂ ਲਿਖਾ ਕੇ ਲਿਆਓ। ਉੱਥੇ ਅੱਜ ਦੋ ਦਿਨ ਛੁੱਟੀਆਂ ਨੇ, ਤੁਹਾਨੂੰ ਪਤਾ ਲਾਸਟ ਡੇ ਚੱਲਦੇ ਆ ਇਕੱਤੀ ਮਾਰਚ ਆ।
ਪਹਿਲਾਂ ਕਰੀ ਸੀ ਆਪਾਂ ਰਿਪੋਰਟ।
ਪਹਿਲੀ ਰਿਪੋਰਟ ਕਰੀ ਸੀ ਜਦੋਂ ਪਹਿਲਾਂ ਚੋਰੀ ਹੋਇਆ, ਉਹਨਾਂ ਨੇ ਸਾਨੂੰ ਨੰਬਰ ਲਾ ਕੇ ਦੇਤਾ, ਉਹ ਅਸੀਂ ਮਹਿਕਮੇ ਵਾਲਿਆਂ ਨੂੰ ਦੇਤਾ, ਮਹਿਕਮੇ ਵਾਲਿਆਂ ਨੇ ਟਰਾਂਸਫਾਰਮ ਲਿਆ ਕੇ ਰੱਖਤਾ। ਪਰ ਉਹੀ ਜਿੱਦਣ ਰੱਖਿਆ ਉਦੋਂ ਦਸ ਦਿਨ ਬਾਅਦ ਚੋਰ ਦੁਬਾਰਾ ਲਾ ਕੇ ਲੈ ਗਏ।
ਯਾਰ ਬਾਹਲੀ ਮਾੜੀ ਗੱਲ ਆ ਬਈ ਆ ਜਿਹੜਾ ਚੋਰ ਆਪਣੇ ਟਰਾਂਸਫਾਰਮ ਲੈ ਕੇ ਜਾਂਦੇ ਨੇ। ਬਈ ਅਸੀਂ ਜੇ ਹੁਣ ਚੋਰ ਫੜ ਲਿਆ ਸੀ, ਕੁਛ ਨਹੀਂ ਦੇਖਣਾ ਸੀ, ਉਹਦੇ ਹੱਥ ਤੋਂ ਹੀ ਵੱਢ ਦੇਣੇ ਨੇ। ਮ- ਇਹ ਅ, ਅਸੀਂ ਅ, ਇਹਦੀ ਆਪਣੇ ਅ, ਦੋਨਾਂ ਟਰਾਂਸਫਾਰਮਾਂ ਦੀ ਰ- ਰਿਪੋਰਟ ਵੀ ਕਰੀ ਸੀਗੀ ਥਾਣੇ 'ਚ, ਪਰ ਕੋਈ ਹੱਲ ਨਹੀਂ ਹੋਇਆ। ਹਫ਼ਤੇ ਬਾਅਦ ਰਿਪੋਰਟ ਕਰੀ ਤੋਂ ਬਾਅਦ ਫੇਰ ਲੈ ਕੇ ਲਾ ਕੇ, ਬੜਾ ਔਖਾ ਸੀ ਫਿਰ ਫੁਰ ਕੇ ਅ, ਟਰਾਂਸਫਾਰਮ ਰੱਖੇ ਨੇ, ਹਲੇ ਦਸ ਦਿਨ ਹੋਏ ਨੇ ਰੱਖਿਆ ਨੂੰ। ਬਸ ਆ ਕਣਕ ਨੂੰ ਪਾਣੀ ਲੱਗਿਆ, ਪਾਣੀ ਤਾਂ ਲੋੜ ਪੈਂਦੀ ਓ ਰਹਿੰਦੀ ਆ, ਮੌਸਮ ਗਰਮ ਚੱਲਦਾ, ਬਰਸੀਮ ਨੂੰ ਵੀ ਲਾਉਣਾ, ਕਣਕ ਨੂੰ ਵੀ ਲਾਉਣਾ। ਪਰ ਆਹ ਤਾਂ ਬਾਹਲੀ ਮਾੜੀ ਗੱਲ ਆ ਵੀ ਕੋਈ ਅ, ਗਸ਼ਤੀ ਨਹੀਂ ਕਰਦਾ ਰਾਤ ਨੂੰ, ਬ- ਹੁੰਦਾ ਬਾਰਾਂ ਤੋਂ ਤਿੰਨ ਵਜੇ ਦੇ ਵਿੱਚ ਵਿੱਚ ਆ ਇਹ ਕੰਮ ਸਾਰਾ ਇਹ। ਤੇ ਆ ਦੇ ਲੋ ਬੇਕਾਰ ਕਰਕੇ ਛੱਡ ਕੇ ਟਰਾਂਸਫਾਰਮ।
ਕੀ ਕ- ਕੀ ਅਪੀਲ ਕਰਦੇ ਹੋ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ?
ਅਸੀਂ ਤਾਂ ਇਹੀ ਕਰਦੇ ਹਾਂ ਵੀ ਇਹ ਚੋਰਾਂ ਨੂੰ ਫੜੋ, ਇਹਨਾਂ ਤੇ ਸਖਤਾਈ ਕਰੋ। ਮਹਿਕਮਾ ਕਿੰਨੇ ਕੁ ਟਰਾਂਸਫਾਰਮ ਹੋਰ ਦੇਈ ਜਾਊਗਾ? ਉਹ ਤਾਂ ਸਾਨੂੰ ਹੁਣ ਅਸੀਂ ਇਹੀ ਆਹ ਰਿਪੋਰਟ ਲਿਖਾਉਣੀ ਬੜੀ ਔਖੀ ਹੋ ਜਾਣੀ ਹੈ ਸਾਨੂੰ। ਪਹਿਲਾਂ ਅਸੀਂ ਬਹੁਤ ਫਿਰ ਫੁਰ ਕੇ ਰਖਾਇਆ ਟਰਾਂਸਫਾਰਮ, ਬਾਹਲਾ ਮਾੜਾ ਕੰਮ ਆ। ਅਸੀਂ ਤਾਂ ਹੱਥ ਵੱਢ ਦੇਣੇ ਨੇ ਜੇ ਫੜ ਲਿਆ ਚੋਰ ਕੋਈ ਵੀ ਹੋਵੇ, ਫਿਰ ਕੋਈ ਜਿਹੜਾ ਕੋਈ ਮਰਜ਼ੀ ਉਹ ਦੇਖੀ ਜਾਊ। ਬਹੁਤ ਮਾੜੀ ਗੱਲ ਆ, ਰੋਡ ਵਾਲੇ ਟਰਾਂਸਫਾਰਮਾਂ ਨੂੰ ਜ਼ਿਆਦਾ ਪੈਂਦੇ ਨੇ ਇਹ, ਜਿਹੜਾ ਵੱਡਾ ਟਰਾਂਸਫਾਰਮ।